ਦੀਵਕਰ ਸਾਹਿਬ ਸਾਹਿਬ ਦਾ ਮੈਂਬਰ ਗੱਲ ਕੀ ਹੋਈ ਹੈ ਮੈਂ ਤੇ ਜਾਣ ਹੀ ਨਹੀਂ ਆਂ ਇਦਰੋਂ ਤੇ ਉਹ ਪਤਾ ਨਹੀਂ ਕਿਸੇ ਨੇ ਕਰ ਲਿਆ ਵੀ ਨੀਆ ਪੁੱਟੋ ਪਹਿਲਾਂ ਮੋਟਰ ਦਾ ਬਾਅਦ ਵਿੱਚ ਕੰਮ ਨਵੇੜਿਓ ਮੈਂ ਨਾ ਇਹ ਸੰਤੋਖ ਸੇ ਕਹਿੰਦਾ ਮੈਂ ਉਹਨਾਂ ਚੱਕਰ ਨਹੀਂ ਨਹੀਂ ਪੁੱਟਣ ਦੇਣੀ ਜਿੰਨਾ ਚੱਕਰ ਮੈਨੂੰ ਗ੍ਰਿਪ ਨਹੀਂ ਦਿੱਤੇ ਮੈਂ ਉਹਦੇ ਗਾੜੀ ਹੱਥ ਜੋੜੇ ਮੈਂ ਕਹਿੰਦਾ ਜਦ ਤੁਸੀਂ ਆਪਣੀ ਕਣ ਕਬੀਜ ਲਈ ਤਾਨੂੰ ਗ੍ਰਿਪ ਕਿਉਂ ਨਹੀਂ ਦਿੰਦੇ ਬਾਜੀ ਅੱਗੋਂ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਏ ਉਹ ਜੈਸਾ ਉਹਨੂੰ ਗਲਮਿਓ ਫੜਿਆ ਵਾ ਸਾਨੂੰ ਤੇ ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਡਿੱਗ ਗਿਆ ਕਿੰਨੇ ਚੁੱਕਿਆ ਕਿੰਨੇ ਨਹੀਂ ਚੁੱਕਿਆ ਸੀ ਤੇ ਉਹ ਨਾ ਮਾਰਿਆ ਚੁੱਕਾ ਹੀ ਮਾਰਿਆ ਉਹਨਾਂ ਨੇ ਇੱਥੋਂ ਗਲਮਿਓ ਫੜਿਆ ਵਾ ਤੇ ਉਹ ਡਿੱਗ ਗਿਆ ਡਿੱਗ ਗਿਆ ਡਿੱਗ ਗਿਆ ਹਾਂ ਭਾਜੀ ਮੈਂ ਤੋਲੇ ਵਾਲੀ ਮੈਂ ਹੱਥ ਜੋੜੇ ਇਹਦੀ ਜਨਾਨੀ ਨੇ ਪੈਰੀ ਹਥਲਾਏ ਨਹੀਂ ਬੰਦੀਆਂ ਬਣ ਜਉ ਨਹੀਂ ਕੋਈ ਬੰਦਾ ਮਰ ਜੇ ਕੋਤਮੈਂਟ ਨਹੀਂ ਲੱਗੀ ਤੇ ਬੰਦਾ ਵੀ ਮਰ ਗਿਆ ਫੇਰ ਮੁੜ ਕੇ ਇੰਨੇ ਰੋਵਾ ਪਾਤਾ ਵੀ ਬੰਦੇ ਮਰ ਗਏ ਤੇ ਮੈਂ ਦੋ ਤਿੰਨ ਗਾਲਾਂ ਕੱਢੀਆਂ ਮੈਂ ਨਹੀਂ ਮੁੱਕਰਦੀ ਨਹੀਂ ਕੱਢੀਆਂ ਪੀਹੋਂ ਤੁਸੀਂ ਲੈ ਲਓ ਗ੍ਰਿਪ ਜਿੱਥੇ ਲੈਣੇ ਆ। ਉਹ ਉਥੇ ਮੈਨੂੰ ਗੰਦ ਬੋਲਦੀ ਆ ਚੱਗੀਆਂ ਮੈਂ ਤੇ ਫੇਰ ਚੁੱਪ ਕਰ ਗਈ ਵੀ ਕੋਈ ਗੱਲ ਨਹੀਂ। ਇਨਸਾਫ ਮਿਲਣਾ ਚਾਹੀਦਾ। ਵਾ ਜੋ ਅਸੀਂ ਮੰਗਦੇ ਆ ਪੁਲਿਸ ਨੂੰ ਕਾਬੂ ਕਰਨੇ ਚਾਹੀਦੇ ਆ। ਅਸੀਂ ਵੇਖਣ ਦੇ ਅੱਜ 23 ਦਿਨ ਹੋ ਗਏ ਆ ਅਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅੱਜ ਇਹ ਰੱਪਕੂ ਕਾਨੂੰਨੀ ਕਾਰਵਾਈ ਕਰ ਲਾਂਗੇ। ਜੇਰੀ ਹੋਏਗੀ ਉੱਤੇ ਜੋ ਕੁਝ ਹੁੰਦਾ ਉਹ ਕਰਨ ਲਾਂਗੇ ਆਪੇ ਬੱਚੇ ਨਾਲ ਜਾ ਕੇ। ਮੇਰਾ ਨਾਮ ਜਿ ਰਮਨਜੀਤ ਸਿੰਘ ਆ। ਮੈਂ ਸਰਦਾਰ ਸੰਤੋਖ ਸਿੰਘ ਦਾ ਪੁੱਤਰ ਆ ਜਿਨ੍ਹਾਂ ਦਾ ਕਤਲ ਕੀਤਾ ਗਿਆ ਜੀ। ਭੁਪਿੰਦਰ ਕੁਲਵਿੰਦਰ ਅਕਵਿੰਦਰ ਕੌਰ ਤੇ ਅਕਵਿੰਦ ਕੁਲਵਿੰਦਰ ਕੌਰ ਉਸ ਮਨਜੀਤ ਕੌਰ ਜੀ ਇਹ ਘਟਨਾ ਸ਼ੁਰੂ ਇੱਕ ਗ੍ਰਿਪਾਂ ਤੋਂ ਲੈ ਕੇ ਸ਼ੁਰੂ ਹੋਈ ਸੀਗੀ ਜਦੋਂ ਕਿ ਮੈਂ ਤੇ ਮੇਰੀ ਮਾਤਾ ਜੀ ਆਪਾਂ ਆਪਣੀ ਪੈੜੀ 'ਚ ਪਾਣੀ ਲਾਉਣ ਨੂੰ ਗਏ ਤੇ ਆਪਾਂ ਮੌਕੇ ਦੇ ਵੇਖਿਆ ਕਿ ਗ੍ਰਿਪ ਤੇ ਹੈ ਨਹੀਂ ਤੇ ਮੈਂ ਆਪਣੇ ਚਾਚੇ ਕੋਲ ਚਾਚੇ ਘਰ ਗ੍ਰਿਪ ਮੰਗਣ ਗਿਆ ਜਿਸ ਦੇ ਉੱਤੇ ਉਹਨਾਂ ਨੇ ਮੈਨੂੰ ਛੋਟੀ ਚਾਚੀ ਨੇ ਗ੍ਰਿਪ ਦੇਣ ਤੋਂ ਇਨਕਾਰ ਕਰਤਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਚਾਚੀ ਜੀ ਮੈਂ ਤਾਂ ਇੱਥੇ ਗ੍ਰਿਪ ਲੈਣ ਆਇਆ ਕੋਈ ਲੜਾਈ ਤੁਹਾਡੇ ਨਾਲ ਨਹੀਂ ਕਰ ਰਹਾ ਤੇ ਨਾ ਹੀ ਮੈਂ ਲੜਾਈ ਦੇ ਕਦੀ ਵੀ ਹੱਕ 'ਚ ਹੁੰਨੇ ਆਪਾਂ ਆਪਾਂ ਸ਼ਾਂਤ ਸਬਾਈ ਵਾਲੇ ਬੰਦੇ ਆ ਪਰ ਉਹਨੇ ਮੇਰੀ ਗੱਲ ਨਹੀਂ ਮੰਨੀ ਅੱਗੋਂ ਮੈਨੂੰ ਗਾਲੀ ਗਲੋਚ ਕਹਿਣ ਦੀ ਕਿ ਮੈਂ ਗ੍ਰਿਪ ਨਹੀਂ ਦੇਣੇ ਜੋ ਤੇਤੋਂ ਹੁੰਦਾ ਤੁਹਾਡੇ ਮੈਂਬਰਾਂ ਪੰਚਾਇਤਾਂ ਤੋਂ ਜੋ ਹੁੰਦਾ ਤੁਸੀਂ ਕਰਵਾ ਸਕਦੇ ਹੋ ਜ ਆਪਾਂ ਨਹੀਂ ਤੁਹਾਨੂੰ ਇਹ ਗ੍ਰਿਪ ਦੇਨੇ ਸੋ ਉਹ ਚੀਜ਼ ਮੈਂ ਤੇ ਮੇਰੀ ਮਾਤਾ ਪਿਤਾ ਚੁੱਪ ਕਰਕੇ ਸਰਪੰਚ ਸਾਹਿਬ ਕੋ ਗਏ ਸਰਪੰਚ ਸਾਹਿਬ ਨੂੰ ساری ਘਟਨਾ ਵਾਪਰੇ ਦੱਸਿਆ ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਪਰ ਇਹ ਸਿਲਸਿਲਾ ਜਿਹੜਾ ਕੁਝ ਦਿਨ ਇਦਾਂ ਹੀ ਚੱਲ ਰਿਹਾ ਸੀਗਾ ਕੁਝ ਉਹ ਆਪਣੀਆਂ ਗੱਲਾਂ ਕਰੀ ਜਾਂਦੇ ਸਨ ਪਰ ਆਪਾਂ ਉਹਨਾਂ ਨੂੰ ਕਹਨੇ ਸੀ ਕਿ ਜੋ ਉਹ ਚਾਹੁੰਦੇ ਨੇ ਆਪਾਂ ਉਸੇ ਤਰੀਕੇ ਨਾਲ ਕਰ ਲਵਾਂਗੇ ਤੇ ਉਸ ਤਰੀਕੇ ਦੇ ਹਿਸਾਬ ਨਾਲ ਪੰਚਾਇਤ ਨੇ ਦਿਨ ਐਤਵਾਰ ਤਰੀਕ 30 11 2025 ਨੂੰ 2 ਵਜੇ ਆਪਣਾ ਫੈਸਲਾ ਸੁਣਾਣਾ ਸੀਗਾ ਕਿ ਅਸਲ ਫੈਸਲੇ ਵਿੱਚ ਕੀ ਆਊਗਾ ਉਹਨਾਂ ਨੇ ਦੱਸਣਾ ਸੀਗਾ ਬਟ ਜੋ ਇਹ ਦੋਸ਼ੀ ਨੇ ਚਾਰੇ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ ਆਨ ਕੇ ਸਾਡਾ ਇੱਕ ਇੱਥੇ ਜਿਹਨਾਂ ਦਾ ਡਿਵਾਈਡ ਹੋਇਆ ਪਲਾਟ ਆ ਉਹਦੇ ਵਿੱਚ ਆਪਣਾ ਨੀਂ ਪੱਥਰ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੇ ਵਿੱਚ ਮੇਰਾ ਫਾਦਰ ਸਾਹਿਬ ਜਾ ਕੇ ਇਹਨਾਂ ਨੂੰ ਬੋਲਣ ਲੱਗੇ ਕਿ ਤੁਸੀਂ ਮੇਰਾ ਗ੍ਰਿਪ ਦੇ ਦਿਓ ਮੈਂ ਤੁਹਾਡੇ ਮੈਂ ਤੁਹਾਡੇ ਪਲਾਟ ਦਾ ਕੀ ਕਰਨਾ ਤੁਸੀਂ 2 ਵਜੇ ਫੈਸਲਾ ਆਪਾ ਪਲੀਜ਼ ਮੈਨੂੰ ਗ੍ਰਿਪ ਦੇ ਦਿਓ ਮੈਂ ਆਪਣਾ ਕਣਕ ਬੀਜਣੀ ਜੋ ਉਹਨਾਂ ਨੇ ਰਿਕਵੈਸਟ ਕੀਤੀ ਇਹਨਾਂ ਨੇ ਅੱਗੋਂ ਬਟ ਇਹਨਾਂ ਚਾਰਾ ਦੋਸ਼ੀਆਂ ਨੇ ਪਤਾ ਸੀਗਾ ਕਿ ਉਹ ਇੱਕ ਬੰਦਾ ਮਾੜਾ ਬੰਦਾ ਦਿਲ ਦਾ ਮਰੀਜ਼ ਆ ਇਹਨਾਂ ਨੂੰ ਪਤਾ ਸੀਗਾ ਇਹ ਉਸੇ ਸਾਜ਼ਿਸ਼ਨਾ ਆਈ ਸੀ ਚਾਰੇ ਕਿ ਇਹਨੂੰ ਅੱਜ ਮਾਰਨਾ ਆ ਇਹ ਪਿੱਛੋਂ ਲਲਕਾਰ ਦੇ ਆਂਦੇ ਪਏ ਸੀਗੇ ਤੇ ਮੌਕੇ ਦੇ ਉੱਤੇ ਜੋ ਹੋਇਆ ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਨੇ ਮੁੱਕੇਮਾਰੀ ਕੀਤੀ ਮੇਰੇ ਫਾਦਰ ਸਾਹਿਬ ਨਾਲ ਇਹਨਾਂ ਨੂੰ ਪਤਾ ਸੀਗਾ ਕਿ ਕਿੱਥੇ ਮੁੱਕੇਮਾਰੀ ਕਰਨੀ ਆ ਤੇ ਕਿੱਥੇ ਉਹਦੀ ਸੱਟ ਲੱਗੂਗੀ ਤੇ ਉਹਦੀ ਮੌਤ ਹੋ ਜਾਵੇਗੀ ਇਹ ਸੀਗੇ ਕਿ ਉਹਨਾਂ ਨੂੰ ਪਹਿਲਾਂ ਹੀ ਦਿਲ ਦੇ ਦਿਲ ਦੇ ਦਿਲ ਦੀ ਉਹਨਾਂ ਦੀ ਦਵਾਈ ਚੱਲਦੀ ਸੀ ਭਈ ਤੇ ਇਹਨਾਂ ਨੂੰ ਉਸ ਤਾਂ ਪੂਰੀ ਤਰ੍ਹਾਂ ਪਤਾ ਸੀਗਾ ਕਿ ਇਸ ਬੰਦੇ ਦੀ ਦਿਲ ਦਾ ਜੋ ਬਿਮਾਰੀ ਉਹ ਹੈਗੀ ਆ ਇਹਦੀ ਦਵਾਈ ਚੱਲਦੀ ਪਈ ਆ ਆਗਰ ਆਪਾਂ ਉਸ ਚੀਜ਼ ਤੇ ਹਿੱਟ ਕਰਾਂਗੇ ਤੇ ਇਹ ਬੰਦਾ ਮੌਕੇ ਤੇ ਮਰ ਜਾਵੇਗਾ ਤੇ ਇਹਨਾਂ ਨੇ ਜੋ ਚਾਰੇ ਦੋਸ਼ੀਆਂ ਨੇ ਉਸੇ ਤਰੀਕੇ ਇਹਨਾਂ ਸਲਾਹ ਕਰਕੇ ਉਹਦੇ ਜੋ ਸੀਗੇ ਛਾਤੀ ਤੇ ਹੂਏ ਮਾਰੇ ਤੇ ਉਹਨੂੰ ਜਾਨੋਂ ਮਕਾ ਦਿੱਤਾ ਫਿਰ ਜੋ ਅਕਵਿੰਦਰ ਕੌਰ ਤੇ ਉਹ ਦੋਸ਼ੀ ਸਾਰੇ ਇਹ ਸਾਰੇ ਮੌਕੇ ਦੇ ਲਲਕਾਰੇ ਮਾਰ ਕੇ ਜਾਂਦੇ ਵਾਪਸ ਗਏ ਆਪਾਂ ਆਪਣੀ ਫਤਿਹ ਕਰ ਲਈ ਆ ਹੁਣ ਤੇ ਬੰਦਾ ਮਾਰਨਾ ਸੀਗਾ ਮਾਰਤਾ ਕਿਉਂਕਿ ਆਪਾਂ ਪਹਿਲਾਂ ਵੀ ਚਾਰ ਪੰਜ ਵਾਰੀ ਮਾਰਿਆ ਉਦੋਂ ਇਹ ਮਰਿਆ ਨਹੀਂ ਪਰ ਇਸ ਵਾਰੀ ਆਪਾਂ ਫਤਿਹ ਆਪਣੀ ਪੂਰੀ ਕਰ ਲਈ ਆ ਸੋ ਜੋ ਪਹਿਲਾਂ ਵੀ ਸਾਡੇ ਫੈਸਲੇ ਹੋਏ ਸੀਗੇ ਸਾਡੇ ਡੈਡੀ ਜੋ ਸੀਗਾ ਉਹ ਬੰਦਿਆਂ ਦੀ ਜੋ ਪੰਚਾਇਤ ਦੀ ਮੰਨਦਾਰਿਆ ਸੀਗਾ ਉਹਨਾਂ ਬਾਰੇ ਜੋ ਪੰਚਾਇਤ ਨੇ ਫੈਸਲਾ ਸੁਲਾਣਾ ਕਿਉਂਕਿ ਅਲੀ ਕਹਿੰਦੇ ਤੁਹਾਡੇ ਭਰਾ ਵਾ ਚਲੋ ਬਖਸ਼ ਦਿਓ ਇੱਕ ਵਾਰ ਬਖਸ਼ ਦੇ ਬਖਸ਼ ਦੇ ਅਖੀਰ ਇਹ ਮੌਕਾ ਆ ਗਿਆ ਕਿ ਉਹਨਾਂ ਨੇ ਉਹਦੀ ਜਾਨ ਹੀ ਲੈ ਲਈ ਜਿਹੜਾ ਉਹ ਲੈਣਾ ਕਿੰਨੇ ਚਿਰ ਤੋਂ ਚਾਹੁੰਦੇ ਸੀਗੇ ਸੋ ਇੱਕ ਅਪਾ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਮੰਗ ਮੰਗਦੇ ਆ ਕਿ ਇਹ ਦੋਸ਼ੀਆਂ ਨੂੰ ਜਲਦ ਜਲਦ ਫੜਿਆ ਜਾਵੇ ਕਿਉਂਕਿ ਇਹਨਾਂ ਦੁਆਰਾ ਹਾੜੇ ਤੱਕ ਅਪਰੋਚ ਕਰਕੇ ਸਾਨੂੰ ਧਮਕੀਆਂ ਦੁਆਰਾ ਵੀ ਦਵਾਈਆਂ ਜਾ ਰਹੀਆਂ ਨੇ ਇਹ ਮਿਤੀ 30 11 25 ਨੂੰ ਪਿੰਡ ਭੁੱਲੇ ਚੱਕ ਵਿਖੇ ਸੰਤੋਖ ਸਿੰਘ ਤੇ ਉਸਦੇ ਦੋਪਰਾ ਕੁਲਵਿੰਦਰ ਸਿੰਘ ਤੇ ਭਪਿੰਦਰ ਸਿੰਘ ਦੀ ਪਾਣੀ ਵਾਲੀ ਮੋਟਰ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀ ਇਸ ਝਗੜੇ ਦੌਰਾਨ ਸੰਤੋਖ ਸਿੰਘ ਦੀ ਮੌਤ ਹੋ ਗਈ ਸੀ ਜਿਸ ਦੇ ਸਬੰਧ ਵਿੱਚ ਥਾਣਾ ਪਿੱਪੜ ਵਿੱਚ ਐਫ ਆਰ ਨੰਬਰ 140 ਇੰਡਰਸੈਕਸ਼ਨ 103 ਬੀ ਐਨ ਐਸ ਸੀ ਰਜਿਸਟਰਡ ਕੀਤੀ ਹੈ ਪੇਵਾ ਕੌਕਟਿਨੋ ਬਣਾ ਕੇ ਜਿਹੜਾ ਦੋਸ਼ਾਂ ਨੂੰ ਗ੍ਰਿਪਤਾ ਕਰਨ ਛਾਪੇਵਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਜਲਦੀ ਦੋਸ਼ਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰਿਵਾਰ ਦੋਸ਼ ਲਗਾ ਰਿਹਾ ਕਿ ਜਾਣ ਕੇ ਡਿਲੇ ਕੀਤਾ ਜਾ ਰਿਹਾ ਇਹਨੂੰ। ਨਹੀਂ ਸੀ ਇਹੋ ਜੀ ਕੋਈ ਗੱਲ ਨਹੀਂ ਸਾਡੇ ਦੋਸ਼ੀ ਹੈ। ਹੀਨਿਸ ਕ੍ਰਾਇਮ ਦਾ ਦੋਸ਼ੀ ਹੈ। ਅਸੀਂ ਤੇ ਜਲਦੀ ਜਲਦੀ ਰੈਸਟ ਕਰਾਂਗੇ। ਤੇ ਰੈਸਟ ਕਰਕੇ ਉਹਨਾਂ ਦਾ ਜਲਦੀ ਤੋਂ ਜਲਦੀ ਚਲਾਣ ਜਿਹੜਾ ਕੋਰਟ ਵਿੱਚ ਦੇਵਾਂਗੇ। ਸਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਕੋ ਕਾਰਵਾਈ ਨਹੀਂ ਕਰਦੀ ਫਿਰ ਇਹ ਧਰਨਾ ਪ੍ਰਦਰਸ਼ਨ ਹੀ ਕਰਾਂਗੇ। ਨਹੀਂ ਉਹ ਤੇ ਕਹਿ ਸਕਦੇ ਆ ਪਰ ਅਸੀਂ ਜਲਦੀ ਤੋਂ ਜਲਦੀ ਅਸੀਂ ਵਿਸ਼ਵਾਸ ਦਉਂਦੇ ਹਾਂ ਕਿ ਅਸੀਂ ਜਲਦੀ ਜਲਦੀ ਦੋਸ਼ ਪੇਂਡ ਚ ਫਰਾਰ ਚਾਹਤੇ ਜੀ ਉਹ ਪਿੰਡ ਚ ਫਰਾਰ ਚਲਦੇ ਉਹਨਾਂ ਦੇ ਘਰਾਂ ਉਤਾਰੇ ਲੱਗੇ ਹੋਏ ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੇ ਘਰ ਦੇ ਹੀ ਐਡਾ ਕਰ ਸਕੂ